ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਕਲੈਕਸ਼ਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਅਮਨਪ੍ਰੀਤ ਕੌਰ ਤੁਹਾਡੇ ਨਾਲ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਈ ਹਾਂ ਜੀ। ਤੇ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ, ਅੱਜ ਤੁਹਾਨੂੰ ਕਲੈਕਸ਼ਨ ਪਹਿਲਾਂ ਦਿਖਾਵਾਂਗੇ ਜੀ, ਜਿਹੜੀ ਸਟਿਚਿੰਗ ਕੀਤੇ ਹੋਏ ਸੂਟ ਨੇ ਆਪਾਂ, ਕਿਉਂਕਿ ਕਾਫੀ ਮੈਸੇਜ ਹੁੰਦੇ ਨੇ ਜਦੋਂ ਆਪਾਂ ਸਟਿਚਿੰਗ ਵਾਲੇ ਸੂਟ ਦਿਖਾਉਂਦੇ ਆ ਤੇ ਕਹਿੰਦੇ ਸਾਨੂੰ ਬਹੁਤ ਵਧੀਆ ਲੱਗਦੀ ਤੁਹਾਡੀ ਸਟਿਚਿੰਗ ਜਿਹੜੀ ਹੈ। ਤੇ ਇਸੇ ਨੂੰ ਆਪਾਂ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਸੂਟ ਸਟਿਚ ਹੋ ਕੇ ਆਏ ਨੇ, ਆਪਾਂ ਤੁਹਾਡੇ ਨਾਲ ਅੱਜ ਉਹ ਸ਼ੇਅਰ ਸ਼ੇਅਰ ਕਰਦੇ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿੱਦਾਂ ਦੀ ਜਿਹੜੀ ਸਾਡੀ ਸਟਿਚਿੰਗ ਦੀ ਡਿਜ਼ਾਈਨਿੰਗ ਵਗੈਰਾ ਆਪਾਂ ਕਿੱਦਾਂ ਦੀ ਕਰਦੇ ਆ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰੋ ਔਰ ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰੋ। ਸਕਰੀਨ ਉੱਪਰ WhatsApp number show ਹੋ ਰਿਹਾ ਹੈ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਹੈ, ਤੁਸੀਂ ਸਟਿਚਿੰਗ ਬਾਰੇ ਕੁਝ ਪੁੱਛਣਾ ਚਾਹੁੰਦੇ ਹੋ, ਜਿਵੇਂ ਵੀ ਤੁਸੀਂ ਕੋਈ ਨਵਾਂ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਅੱਜ ਕੱਲ੍ਹ ਜਿਵੇਂ ਏ ਸ਼ੇਪ ਦਾ ਫਰੋਕ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ, ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਤੇ ਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਸਟਿਚ ਕੀਤੇ ਹੋਏ ਸੂਟ। ਤੁਸੀਂ ਇਹ ਪਹਿਲਾ ਸੂਟ ਦੇਖੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਇਹ ਸਾਰੇ ਹੀ ਪ੍ਰਿੰਟ ਸੂਟ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਇਹਦਾ ਗਲਾ ਬਣਿਆ ਹੋਇਆ। ਇਹ ਸਾਡੇ ਬਹੁਤ ਹੀ ਪਿਆਰੇ ਜਿਹੇ ਕਸਟਮਰ ਨੇ ਸਾਰੇ, ਉਹਨਾਂ ਨੇ ਕਾਟਨ ਦੇ ਸੂਟ ਰੈਡੀ ਕਰਵਾਇਆ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਬਾਜ਼ੂ ਦਾ ਡਿਜ਼ਾਈਨ ਬਣਿਆ ਹੋਇਆ, ਨੈਕ ਬਹੁਤ ਸੋਹਣਾ ਬਣਿਆ ਹੋਇਆ ਔਰ ਇਸੇ ਤਰ੍ਹਾਂ ਹੀ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਤੁਸੀਂ ਚੈੱਕ ਕਰੋ। ਨਾਲ ਆਪਾਂ ਹਲਕੀ ਫੁਲਕੀ ਜਿਹੜੀ ਅੱਜ ਕੱਲ ਡਬਲ ਡਾਈ ਦੀ ਲੈਸ ਚੱਲ ਰਹੀ ਟਾਈ ਐਂਡ ਡਾਈ ਦੀ, ਜਿਵੇਂ ਕਾਫੀ ਜਿਵੇਂ ਟ੍ਰੈਂਡਿੰਗ ਹੈ ਅੱਜ ਕੱਲ, ਜਿਵੇਂ ਤੁਸੀਂ ਦੇਖਿਆ ਕਿ ਦੁਪੱਟੇ ਟਾਈ ਐਂਡ ਡਾਈ ਦੇ, ਉਸੇ ਤਰ੍ਹਾਂ ਹੀ ਲੈਸ ਜਿਹੜੀ ਹੈ ਟਾਈ ਐਂਡ ਡਾਈ ਦੀ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਇਹਦੇ ਨਾਲ ਰਹੇਗੀ ਜੀ ਪਲੇਨ ਬਾਟਮ ਔਰ ਇਸੇ ਤਰੀਕੇ ਨਾਲ ਹੀ ਜਿਹੜੀ ਆਪਾਂ ਸ਼ਰਟ ਦੇ ਉੱਪਰ ਲੈਸ਼ ਲਗਾਈ ਹੈ, ਉਹੀ ਆਪਾਂ ਦੁਪੱਟੇ ਦੇ ਉੱਪਰ ਜਿਹੜੇ ਸਾਰੇ ਦੇ ਫੋਰ ਸਾਈਡ ਦੁਪੱਟੇ ਦੇ ਉੱਪਰ ਲੈਸ਼ ਜਿਹੜੀ ਲਗਾਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਔਰ ਬਹੁਤ ਹੀ ਜ਼ਿਆਦਾ ਡੀਸੈਂਟ ਜਿਹੜਾ ਡਿਜ਼ਾਈਨ ਹੈ ਆਪਾਂ ਉਹ ਰੈਡੀ ਕੀਤਾ ਸੂਟ ਦਾ। ਉਹ ਸਾਰੇ ਸੂਟ ਇੱਕ ਹੀ ਕਸਟਮਰ ਦੇ, ਸਭ ਦੇ ਡਿਜ਼ਾਈਨ ਅਲੱਗ-ਅਲੱਗ ਕੀਤੇ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਆਪਾਂ ਹਲਕੇ ਫੁਲਕੇ ਜਿਹੇ ਪੋਟਲੀ ਬਟਨ ਨਹੀਂ ਆਪਾਂ ਕਹਿ ਸਕਦੇ, ਜਿਵੇਂ ਦੇਖੋ ਤੁਸੀਂ ਆਪਾਂ ਇੱਕ ਨਾਲ ਦਾ ਫੈਬਰਿਕ ਮੈਚਿੰਗ ਕਰਕੇ ਆ ਥੋੜਾ ਬਹੁਤਾ ਦੇਖੋ ਮੈਚ ਘੱਟ ਹੋ ਸਕਦਾ, ਬਟ ਕੋਸ਼ਿਸ਼ ਇਹੀ ਰਹਿੰਦੀ ਕਿ ਨਾਲ ਮੈਚਿੰਗ ਹੋਵੇ। ਆ ਇਸ ਤਰੀਕੇ ਦਾ ਗਲੇ ਨੂੰ ਜਿਹੜਾ ਡਿਜ਼ਾਈਨ ਕੀਤਾ ਗਿਆ ਔਰ ਇਹਦੇ ਹਲਕੀ ਫੁਲਕੀ ਬਾਜ਼ੂ ਦੇ ਉੱਪਰ ਲੈਸ਼ ਔਰ ਇਸੇ ਤਰ੍ਹਾਂ ਚਾਕਾਂ ਦੇ ਉੱਪਰ ਜਿਹੜੀ ਲੈਸ਼ ਲਗਾ ਕੇ ਆਪਾਂ ਸਿੰਪਲ ਸੋਬਰ ਜਿਹੇ ਸੂਟ ਜਿਹੜੇ ਨੇ ਰੈਡੀ ਕੀਤੇ ਨੇ। ਇਹਦਾ ਵੀ ਦੁਪੱਟਾ ਇਸੇ ਤਰ੍ਹਾਂ ਹੀ ਫਿਨਿਸ਼ਿੰਗ ਕੀਤਾ ਆਪਾਂ ਪ੍ਰੋ ਫੋਰ ਸਾਈਡ ਲੈਸ਼ ਲਗਾ ਕੇ, ਪਲੇਨ ਬਾਟਮ। ਔਰ ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂਗੀ, ਇਹ ਤੁਸੀਂ ਦੇਖ ਸਕਦੇ ਹੋ, ਪੋਟਲੀ ਬਟਨ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੇ ਲੱਗ ਰਹੇ ਨੇ। ਗਲੇ ਦੇਖੋ ਬਹੁਤ ਹੀ ਪਿਆਰੇ ਜਿਹੇ ਬਣੇ ਹੋਏ ਨੇ, ਬਹੁਤ ਹੀ ਸੋਹਣੀ ਸਰਦਾਰੀ ਜਿਹੀ ਲੁੱਕ, ਸੋਬਰ ਜਿਨ੍ਹਾਂ ਨੂੰ ਆਪਾਂ ਕਹਿ ਦਈਏ ਕਿ ਸੋਬਰ ਜਿਹੇ ਸੂਟ ਜਿਹੜੇ ਨੇ ਸਟਿਚ ਕੀਤੇ ਹੋਏ ਨੇ। ਬਹੁਤ ਜ਼ਿਆਦਾ ਸੋਹਣੀ ਸਟਿਚਿੰਗ ਲੱਗਦੀ ਹੈ ਜੀ ਇਹ ਵਾਲੀ ਸਿੰਪਲ ਸੋਬਰ। ਤੇ ਇੱਧਰ ਦੇਖੋ ਤੁਸੀਂ ਦੁਪੱਟੇ ਨੂੰ ਆਪਾਂ ਜਿਹੜੀ ਆਪਾਂ ਸ਼ਰਟ ਦੇ ਉੱਪਰ ਲੈਸ਼ ਲਾਈ, ਪ੍ਰੋਪਰ ਆਪਾਂ ਸ਼ਰਟ ਨਾਲ ਜਾਂ ਸੂਟ ਨਾਲ ਮੈਚਿੰਗ ਕਰਕੇ ਹੀ ਆਪਾਂ ਦੁਪੱਟੇ ਦੇ ਉੱਪਰ ਲੈਸ਼ ਜਿਹੜੀ ਲਗਾਈ ਹੈ। ਔਰ ਅਗਲਾ ਸੂਟ ਤੁਸੀਂ ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ, ਜਿਵੇਂ ਆਪਾਂ ਕਾਫੀ ਵੀਡੀਓਜ਼ ਅਪਲੋਡ ਕੀਤੀਆਂ ਸੀ ਚਿਨਾਰ ਦੇ ਸੂਟਾਂ ਦੀਆਂ, ਜਾਰਜਟ ਦੀਆਂ।
ਇਹ ਸੂਟ ਵੀ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ। ਇਸ ਤਰੀਕੇ ਨਾਲ ਸੈਂਟਰ ਪੈਨਲ ਦੇ ਵਿੱਚ ਤੁਸੀਂ ਕੱਟ ਕੇ ਲੈਸ਼ ਜਿਹੜੀ ਲਗਾਈ ਹੋਈ ਹੈ, ਬਹੁਤ ਹੀ ਪਿਆਰਾ। ਨੈਕ ਚੈੱਕ ਕਰੋ, ਨੈਕ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਸੋਬਰ ਜਿਹਾ। ਔਰ ਇਸੇ ਤਰੀਕੇ ਨਾਲ ਹੀ ਆਪਾਂ ਬਾਹਾਂ ਦੇ ਵਿੱਚ ਲੈਸ਼ ਲਗਾਈ ਹੋਈ ਹੈ ਔਰ ਅੱਗੇ ਨਾਲ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਫਿਨਿਸ਼ਿੰਗ ਕੀਤੀ ਹੋਈ ਹੈ ਬਾਹਾਂ ਦੇ ਉੱਪਰ। ਇਹ ਸਾਰੀ ਸ਼ਰਟ ਦੇ ਵਿੱਚ ਇਸੇ ਤਰ੍ਹਾਂ ਹੀ ਸੈਂਟਰ ਪੈਨਲ ਜਿਹੜਾ ਰਹੇਗਾ ਔਰ ਨੀਚੇ ਘੇਰੇ ਦੇ ਉੱਪਰ ਵੀ ਆਪਾਂ ਨੇ ਲੇਸ ਦਿੱਤੀ ਹੋਈ ਹੈ। ਔਰ ਇਹ ਰਹੇਗਾ ਜੀ ਇਹਦੇ ਨਾਲ ਟਰਾਊਜ਼ਰ। ਟਰਾਊਜ਼ਰ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਜਿਹੜੀ ਸਟਿਚਿੰਗ ਹੈ ਜੀ ਬਹੁਤ ਹੀ ਜ਼ਿਆਦਾ ਵਧੀਆ ਕੀਤੀ ਹੋਈ ਹੈ। ਸਾਡੇ ਕੋਲ ਪਰਫੈਕਟ ਪ੍ਰੋਫੈਸ਼ਨਲ ਜਿਹੜੇ ਟੇਲਰ ਨੇ ਜੀ ਆਪਣੇ ਕੋਲ, ਹਰ ਇੱਕ ਤਰ੍ਹਾਂ ਦੀ ਚੀਜ਼ ਜਿਹੜੀ ਉਹ ਰੈਡੀ ਕਰਦੇ ਨੇ। ਕੁਛ ਇਦਾਂ ਦਾ ਨਹੀਂ ਹੈਗਾ ਕਿ ਜਿਹੜਾ ਉਹ ਸਾਨੂੰ ਕਹਿ ਦੇਣ ਕਿ ਨਹੀਂ ਮੈਮ, ਅਸੀਂ ਇਹ ਚੀਜ਼ ਰੈਡੀ ਜਿਹੜੀ ਨਹੀਂ ਕਰ ਸਕਦੇ। ਅਸੀਂ ਸਿਰਫ ਇੱਕ ਉਹਨਾਂ ਨੂੰ ਫੋਟੋ ਦਿਖਾਉਂਦੇ ਹਾਂ ਔਰ ਉਹਨਾਂ ਨੂੰ ਕਹਿੰਦੇ ਹਾਂ ਵੀ ਇਹ ਚੀਜ਼ ਰੈਡੀ ਕਰਨੀ ਹੈ, ਤਾਂ ਨਾਲ ਦੀ ਨਾਲ ਸਾਨੂੰ ਉਹ ਵਾਲੀ ਚੀਜ਼ ਜਿਹੜੀ ਉਹ ਰੈਡੀ ਕਰਕੇ ਦਿੰਦੇ ਨੇ। ਸਟਿਚਿੰਗ ਤੁਸੀਂ ਦੇਖ ਲਈ ਹੈ ਜੀ। ਇਹ ਤੁਹਾਨੂੰ ਜਿਵੇਂ ਪਹਿਲਾ ਸੂਟ ਦਿਖਾਇਆ ਉਹਦੇ ਨਾਲ ਦੁਪੱਟਾ ਹੈ, ਦੁਪੱਟੇ ਤੇ ਆਪਾਂ ਫੋਰ ਸਾਈਡ ਜਿਹੜੀ ਇਸ ਤਰੀਕੇ ਦੀ ਲੈਸ਼ ਲਗਾਈ ਹੋਈ ਹੈ। ਲੈਸ਼ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਜੀ, ਸੋਬਰ ਜੀ। ਹਰੇਕ ਚੀਜ਼ ਦਾ ਧਿਆਨ ਰੱਖਦੇ ਹਾਂ ਜੀ ਆਪਾਂ ਵੀ ਕਿਸੇ ਤਰ੍ਹਾਂ ਸਾਡੇ ਕਸਟਮਰ ਨੂੰ ਕੋਈ ਚੀਜ਼ ਇਦਾਂ ਦੀ ਜਿਹੜੀ ਨਾ ਹੋਵੇ ਜਿਹੜੀ ਉਹਨਾਂ ਨੂੰ ਇਰੀਟੇਟ ਕਰੇ ਕਿ ਚੁੱਭਦੀ ਹੈ ਲੈਸ਼ ਜਾਂ ਇਦਾਂ ਉਦਾਂ, ਕੁਝ ਵੀ ਨਹੀਂ ਇਦਾਂ ਦਾ ਜੀ। ਬਿਲਕੁਲ ਸੋਬਰ ਜਿਹੀਆਂ ਚੀਜ਼ਾਂ ਜਿਹੜੀਆਂ ਆਪਾਂ ਲਗਾ ਕੇ ਰੈਡੀ ਕਰਦੇ ਹਾਂ ਜੀ ਸੂਟ। ਲਓ ਜੀ, ਇਹ ਵੀ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਇਹਦਾ ਨੈਕ ਬਣਿਆ ਹੋਇਆ, ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਪੋਟਲੀ ਬਟਨ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ। ਔਰ ਇਹ ਰਹਿਣਗੀਆਂ ਜੀ ਇਹਦੀਆਂ ਬਾਹਾਂ, ਬਾਹਾਂ ਦੇ ਉੱਪਰ ਵੀ ਬਹੁਤ ਸੋਹਣੀ ਕਾਟਨ ਦੀ ਲੈਸ਼ ਆਪਾਂ ਲਗਾਈ ਹੋਈ ਹੈ। ਕਾਟਨ ਦੇ ਸਟੱਫ ਨੂੰ ਕਾਟਨ ਦੀ ਲੈਸ਼ ਹੀ ਜ਼ਿਆਦਾ ਸੋਹਣੀ ਲੱਗਦੀ ਹੈ ਜੀ। ਜਿਵੇਂ ਜਿਵੇਂ ਦਾ ਫੈਬਰਿਕ ਹੁੰਦਾ ਉਹਦੇ ਅਕੋਰਡਿੰਗ ਹੀ ਆਪਾਂ ਜਿਹੜੀ ਲੈਸ਼ ਲਗਾਉਂਦੇ ਆ। ਇਹ ਰਹੇਗਾ ਜੀ ਇਹਦੇ ਨਾਲ ਟਰਾਊਜ਼ਰ। ਟਰਾਊਜ਼ਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ ਹੈ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਾਟਨ ਦੇ ਸੂਟ, ਸੌਰੀ ਅੱਜ ਅੱਜ ਜਿਹੜੀ ਕਲੈਕਸ਼ਨ ਤੁਹਾਨੂੰ ਦਿਖਾਵਾਂਗੇ ਜੀ ਉਹ ਹੈਗੀ ਮਸ਼ਲੀਨ ਕਾਟਨ ਦੇ ਉੱਪਰ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੈ ਜੀ, ਸਾਰੀਆਂ ਭੈਣਾਂ ਉਹਨਾਂ ਨੂੰ ਈਜ਼ੀਲੀ ਜਿਹੜਾ ਬਾਏ ਕਰ ਸਕਦੀਆਂ ਨੇ ਔਰ ਤੁਸੀਂ ਗਰਮੀ ਦੇ ਵਿੱਚ ਵੀ ਜੋ ਤੁਸੀਂ ਆਰਾਮ ਨਾਲ ਜਿਹੜਾ ਵੇਅਰ ਕਰ ਸਕਦੇ ਹੋ। ਤੇ ਤੁਹਾਨੂੰ ਸਟਿਚਿੰਗ ਆਪਾਂ ਆਪਣੀ ਦਿਖਾ ਦਿੱਤੀ ਹੈ, ਸਟਿਚਿੰਗ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ ਜੀ। ਹੁਣ ਤੱਕ ਜਿੰਨੇ ਵੀ ਆਪਣੇ ਸੂਟ ਰੈਡੀ ਹੋ ਕੇ ਗਏ ਆ, ਸਾਰਿਆਂ ਦੇ ਮੈਸੇਜ ਇਹੀ ਆਏ ਆ ਕਿ ਦੀਦੀ ਬਹੁਤ ਹੀ ਜ਼ਿਆਦਾ ਨਾਈਸ ਜਿਹੜੀ ਸਟਿਚਿੰਗ ਹੈ ਜੀ ਆਪਣੀ। ਤੇ ਇਸ ਚੀਜ਼ ਨੂੰ ਲੈ ਕੇ ਬੜੀ ਖੁਸ਼ੀ ਹੁੰਦੀ ਜਦੋਂ ਸਾਡੇ ਭੈਣਾਂ ਨੂੰ ਸੂਟ ਪਸੰਦ ਆਉਂਦੇ ਨੇ, ਕਿਉਂਕਿ ਸਾਰੀ ਗੱਲ ਜਿਹੜੀ ਹੁੰਦੀ ਸਟਿਚਿੰਗ ਤੇ ਖਤਮ ਹੋ ਜਾਂਦੀ ਜੀ ਆ ਕੇ। ਸੂਟ ਆਪਾਂ ਚਾਹੇ ਕਿਵੇਂ ਦਾ ਮਰਜ਼ੀ ਲਈਏ, ਬਟ ਸਟਿਚਿੰਗ ਜਿਹੜੀ ਵਧੀਆ ਕੀਤੀ ਹੋਣੀ ਚਾਹੀਦੀ, ਉਹਦੇ ਨਾਲ ਜਿਹੜਾ ਆਪਣੇ ਸੂਟ ਦੀ ਗ੍ਰੇਸ ਬਣ ਜਾਂਦੀ ਹੈ। ਚਲੋ ਜੀ, ਚੈੱਕ ਕਰੋ, ਅੱਜ ਵਾਲੇ ਸੂਟ ਲੈਣ ਰਹਿਣਗੇ ਜੀ ਫਲੋਰਾ ਦੇ, ਬਹੁਤ ਹੀ ਪਿਆਰੇ ਸੂਟ ਨੇ, ਪਿਓਰ ਮਸ਼ਲੀਨ ਦੇ ਸੂਟ ਰਹਿਣਗੇ ਜੀ ਇਹ ਵਾਲੇ। ਬਹੁਤ ਹੀ ਪਿਆਰੀ ਮਸ਼ਲੀਨ ਹੈ ਜੀ, ਪ੍ਰਿੰਟ ਤੁਸੀਂ ਚੈੱਕ ਕਰੀ ਜਾਓ, ਇੰਨੀ ਕਿ ਜ਼ਿਆਦਾ ਇਹਦੇ ਵਿੱਚੋਂ ਫਰੈਗਨੈਂਸ ਆਉਂਦੀ ਨਾ, ਜਦੋਂ ਤੁਸੀਂ ਸੂਟ ਖੋਲੋਗੇ ਤੁਹਾਨੂੰ ਖੁਦ ਪਤਾ ਲੱਗ ਜਾਣਾ ਕਿ ਵਾਕਈ ਆਪਾਂ ਕੋਈ ਬ੍ਰਾਂਡ ਜਿਹੜਾ ਆਰਡਰ ਕੀਤਾ ਹੈ।
ਇਹ ਰਹੇਗੀ ਜੀ ਪਲੇਨ ਬਾਟਮ ਔਰ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਜੀ। ਸਾਡੇ ਬੁਟੀਕ ਦੀ ਖਾਸ ਗੱਲ ਇਹੀ ਹੈ ਕਿ ਸਾਡੇ ਬੁਟੀਕ ਤੇ ਜਿਹੜੇ ਸੂਟ ਆਉਂਦੇ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਔਰ ਦੁਪੱਟੇ ਬੜੇ ਪਿਆਰੇ ਬਣੇ ਹੁੰਦੇ ਨੇ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਔਰ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਜੀ। ਸਰਦਾਰੀ ਲੁੱਕ ਵਾਲੇ ਸੂਟ ਨੇ ਜੀ ਇਹ। ਆਰਾਮ ਨਾਲ ਤੁਹਾਡੇ ਸਿਰ ਤੇ ਦੁਪੱਟਾ ਟਿਕੇਗਾ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਇਹਦੇ ਵਿੱਚ ਇਰੀਟੇਸ਼ਨ ਨਹੀਂ ਹੋਏਗੀ। ਜਿਹੜੀਆਂ ਭੈਣਾਂ ਬਿਲਕੁਲ ਪਿਓਰ ਲਾਈਕ ਕਰਦੀਆਂ ਨੇ, ਇਹ ਉਹਨਾਂ ਵਾਸਤੇ ਸੂਟ ਨੇ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਜਿਹੜੇ ਤੁਹਾਡੇ ਇਹ ਵਾਲੇ ਰੈਡੀ ਹੋਣਗੇ। ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਲੁੱਕ ਬਣੇਗੀ। ਇਹ ਰਹੇਗੀ ਜੀ ਪਲੇਨ ਬਾਟਮ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹਦੇ ਵਿੱਚ ਕਲਰ ਰਹਿਣਗੇ ਜੀ ਇਹ ਵਾਲੇ। ਇੱਕ ਕਲਰ ਰਹੇਗਾ ਜੀ ਇਹ ਵਾਲਾ ਗ੍ਰੀਨ ਮਹਿੰਦੀ ਜਿਹਾ, ਚੈੱਕ ਕਰ ਸਕਦੇ ਤੁਸੀਂ। ਅਗਰ ਤੁਹਾਨੂੰ ਇਹ ਵਾਲਾ ਕਲਰ ਪਸੰਦ ਹੈ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ। WhatsApp number show ਹੋ ਰਿਹਾ ਜੀ ਸਕਰੀਨ ਉੱਪਰ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਆਪਣੇ ਸਕਰੀਨਸ਼ਾਟ ਭੇਜ ਕੇ ਸੂਟ ਜਿਹੜਾ ਬੁੱਕ ਕਰਵਾ ਸਕਦੇ ਹੋ। ਇਹਦੇ ਵਿੱਚ ਇੱਕ ਕਲਰ ਰਹੇਗਾ ਜੀ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਇਹ ਵੀ। ਬਹੁਤ ਹੀ ਸੋਹਣੀਆਂ ਸੋਹਣੀਆਂ ਸ਼ੇਡਸ ਆਈਆਂ ਹੋਈਆਂ ਨੇ ਜੀ। ਪਿਓਰ ਮਸਲੀਨ ਦੇ ਇਹ ਵਾਲੇ ਸੂਟ ਰਹਿਣਗੇ ਜੀ। ਬ੍ਰਾਂਡ ਰਹੇਗਾ ਜੀ ਫਲੋਰਾ। ਫਲੋਰਾ ਬ੍ਰਾਂਡ ਜਿਹੜਾ ਭੈਣਾਂ ਨੇ ਵੇਅਰ ਕੀਤਾ, ਉਹਨਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੈ ਕਿ ਫਲੋਰਾ ਕੀ ਚੀਜ਼ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਸੌਫਟ ਸਟੱਫ ਹੈ ਜੀ, ਬਹੁਤ ਹੀ ਲਾਈਟ weight stuff ਹੈ। ਅਗਰ ਤੁਸੀਂ ਲਾਈਨਿੰਗ ਲਗਵਾਉਂਦੇ ਹੋ, ਮੈਂ ਤਾਂ ਇਹੀ ਕਹੂੰਗੀ ਕਿ ਲਾਈਨਿੰਗ ਤੁਸੀਂ ਲਗਵਾਓ, ਕਿਉਂਕਿ ਲਾਈਨਿੰਗ ਨਾਲ ਸੂਟ ਦੀ ਜਿਹੜੀ ਗ੍ਰੇਸ ਹੈ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਲਾਈਨਿੰਗ ਲਗਵਾ ਕੇ ਵੀ ਤੁਹਾਨੂੰ ਇਦਾਂ ਨਹੀਂ ਫੀਲ ਹੋਊਗਾ ਕਿ ਕਾਫੀ ਜ਼ਿਆਦਾ ਹੈਵੀ ਸਟੱਫ ਤੁਸੀਂ ਵੇਅਰ ਕੀਤਾ। ਬਹੁਤ ਹੀ ਜ਼ਿਆਦਾ ਲਾਈਟ weight stuff ਹੈ ਜੀ। ਇਹਦੇ ਵਿੱਚ ਇੱਕ ਕਲਰ ਰਹੇਗਾ ਜੀ ਇਹ ਵਾਲਾ, ਇਹ ਕਲਰ ਰਹੇਗਾ ਜੀ ਗ੍ਰੇ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਆਰਾਮ ਨਾਲ ਸਕਰੀਨਸ਼ਾਟ ਲਈ ਜਾਓ, ਬਟ ਇਹ ਹੈ ਕਿ ਵੀਡੀਓ ਜਲਦੀ ਦੇਖ ਲਿਆ ਕਰੋ। ਜਿਹੜੀਆਂ ਭੈਣਾਂ ਵਿਚਾਰੀਆਂ ਲੇਟ ਹੋ ਜਾਂਦੀਆਂ, ਮੈਨੂੰ ਉਹਨਾਂ ਨੂੰ ਸੌਰੀ ਕਹਿਣਾ ਬੜਾ ਮੁਸ਼ਕਲ ਲੱਗਦਾ, ਜਿਨ੍ਹਾਂ ਨੂੰ ਸੂਟ ਜਿਹੜੇ ਨਹੀਂ ਮਿਲਦੇ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ। ਦੁਪੱਟਾ ਤੁਹਾਨੂੰ ਮੈਂ ਇੱਕ ਖੋਲ ਕੇ ਦਿਖਾ ਦਿੱਤਾ, ਸੇਮ ਦੁਪੱਟੇ ਉਦਾਂ ਹੀ ਬਣੇ ਹੋਏ ਨੇ ਜੀ। ਜਿਹੜੇ ਨਵੇਂ ਵਿੱਚ ਡਿਜ਼ਾਈਨ ਨੇ, ਉਹ ਤੁਹਾਨੂੰ ਆਪਾਂ ਡਿਜ਼ਾਈਨ ਖੋਲ ਕੇ ਦਿਖਾਵਾਂਗੇ। ਪਹਿਲੇ ਪੀਸ ਦੇ ਵਿੱਚ ਤੁਹਾਨੂੰ ਇੰਨੇ ਕਲਰ ਆਪਾਂ ਦਿਖਾਤੇ, ਚਾਰ ਕਲਰ ਨੇ ਜੀ, ਡਿਜ਼ਾਈਨ ਸੇਮ ਰਹੇਗਾ। ਲਓ ਜੀ, ਅਗਲਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ। ਥੋੜੀ ਜਿਹੀ ਆਵਾਜ਼ ਇਗਨੋਰ ਕਰਿਓ, ਬਾਹਰੋਂ ਬਹੁਤ ਜ਼ਿਆਦਾ ਆਵਾਜ਼ ਆ ਰਹੀ। ਤੁਹਾਨੂੰ ਪਤਾ ਹੈ ਸਾਡਾ ਘਰ ਥੋੜਾ ਖੇਤਾਂ ਦੇ ਵਿੱਚ ਹੈ ਤੇ ਨਾਲ ਚਾਰ ਚੁਫੇਰੇ ਸਾਰੇ ਪੈਲੀਆਂ ਨੇ ਤੇ ਆਪਣੇ ਤੁਹਾਨੂੰ ਪਤਾ ਅੱਜ ਕੱਲ ਕੰਬਾਈਨਾਂ ਚੱਲ ਰਹੀਆਂ ਨੇ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਜ਼ਿਆਦਾ ਪਿਆਰਾ। ਇਹ ਰਹੇਗੀ ਜੀ ਪਲੇਨ ਬਾਟਮ, ਬਹੁਤ ਜ਼ਿਆਦਾ ਸੌਫਟਨੈਸ ਹੈ ਜੀ। ਇਹ ਰਹੇਗਾ ਜੀ ਦੁਪੱਟਾ ਇਹਦੇ ਨਾਲ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ। ਤੁਸੀਂ ਦੁਪੱਟੇ ਦੀ ਲੈਂਥ ਔਰ ਚੌੜਾਈ ਜਿਹੜੀ ਚੈੱਕ ਕਰ ਸਕਦੇ ਹੋ, ਕਿੰਨਾ ਜ਼ਿਆਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਆਰਾਮ ਨਾਲ ਤੁਸੀਂ ਬੁੱਕਲ ਮਾਰ ਸਕਦੇ ਹੋ, ਆਰਾਮ ਨਾਲ ਤੁਸੀਂ ਇਹਨੂੰ ਗਲੇ ਦੇ ਵਿੱਚ ਪਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਔਰ ਸਰਦਾਰੀ ਲੁੱਕ ਵਾਲੇ ਸੂਟ ਨੇ ਜੀ। ਬਹੁਤ ਹੀ ਸੌਫਟ ਫੈਬਰਿਕ ਹੈ, ਪਿਓਰ ਮਸਲੀਨ ਦੇ ਵਿੱਚ ਸੂਟ ਨੇ ਜੀ ਇਹ ਵਾਲੇ। ਫਲੋਰਾ ਦਾ ਬ੍ਰਾਂਡ ਰਹੇਗਾ।
ਬਹੁਤ ਹੀ ਪਿਆਰਾ ਬ੍ਰਾਂਡ ਹੈ ਜੀ। ਜਦੋਂ ਤੁਹਾਡੇ ਕੋਲ ਇਹ ਵਾਲਾ ਸੂਟ ਪਹੁੰਚੇਗਾ, ਤੁਸੀਂ ਖੁਦ ਹੈਰਾਨ ਹੋਵੋਗੇ ਕਿ ਵਾਕਈ ਇੰਨੇ ਸੋਹਣੇ ਸੂਟ ਨੇ ਜੀ। ਕੰਬਾਈਨ ਲੱਗਦਾ ਸਾਡੇ ਬਿਲਕੁਲ ਨੇੜੇ ਹੀ ਆ ਗਈ ਹੈ ਜੀ। ਤੁਸੀਂ ਕਲਰ ਚੈੱਕ ਕਰੀ ਜਾਓ ਫਟਾਫਟ ਸਾਰੀਆਂ ਭੈਣਾਂ। ਇੱਕ ਕਲਰ ਰਹੇਗਾ ਜੀ ਇਹਦੇ ਵਿੱਚ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਇਹ ਵੀ, ਬੜਾ ਹੀ ਸੌਫਟ ਜਿਹਾ ਫੈਬਰਿਕ ਹੈ। ਕਾਫੀ ਭੈਣਾਂ ਦੇ ਮੈਸੇਜ ਹੁੰਦੇ ਆ ਕਿ ਦੀਦੀ, ਅਸੀਂ ਬਿਲਕੁਲ ਪਿਓਰ ਦੇ ਵਿੱਚ ਹੀ ਫੈਬਰਿਕ ਵੇਅਰ ਕਰਦੇ ਹਾਂ, ਅਸੀਂ ਜਿਹੜਾ ਸੈਮੀ ਦੇ ਵਿੱਚ ਨਹੀਂ ਵੇਅਰ ਕਰ ਸਕਦੇ। ਤੇ ਇਹ ਸੂਟ ਉਹਨਾਂ ਵਾਸਤੇ ਨੇ ਜੀ ਜਿਨ੍ਹਾਂ ਨੂੰ ਕੋਈ ਸਕਿਨ ਪ੍ਰੋਬਲਮ ਹੁੰਦੀ ਹੈ ਭੈਣਾਂ ਨੂੰ, ਹਨਾ, ਉਹ ਜ਼ਿਆਦਾ ਜਿਵੇਂ ਨਹੀਂ ਵੇਅਰ ਕਰ ਸਕਦੇ। ਲਓ ਜੀ, ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਅਗਰ ਤੁਹਾਨੂੰ ਇਹ ਵਾਲਾ ਕਲਰ ਪਸੰਦ ਹੈ, ਆਰਾਮ ਨਾਲ ਸਕਰੀਨਸ਼ਾਟ ਤੁਸੀਂ ਇਹਦਾ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ, ਬਹੁਤ ਹੀ ਲਾਈਟ weight fabric ਹੈ, ਫੁੱਲ ਪਿਓਰ ਦੇ ਵਿੱਚ ਸੂਟ ਨੇ ਜੀ ਇਹ ਵਾਲੇ। ਕਲਰਾਂ ਦੀ ਮੈਂ ਗੱਲ ਕਰਾਂ ਤਾਂ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ। ਗਰਮੀ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਾਂ ਸਾਰੇ ਕਲਰ ਲੈ ਕੇ ਆਉਨੇ ਆ। ਜਿਵੇਂ ਜਿਵੇਂ ਅੱਗੇ ਗਰਮੀ ਵੱਧਦੀ ਜਾਏਗੀ, ਤਿਵੇਂ ਤਿਵੇਂ ਲਾਈਟ ਲਾਈਟ ਕਲਰ ਜਿਹੜੇ ਆਪਾਂ ਨੂੰ ਪਸੰਦ ਆਉਂਦੇ ਰਹਿਣਗੇ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ, ਔਰ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਇਸ ਸੂਟ ਦਾ ਸਕਰੀਨਸ਼ਾਟ ਲੈ ਸਕਦੇ ਹੋ, WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਾਰਿਆਂ ਨੂੰ ਰਿਕੁਐਸਟ ਹੈ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਔਰ ਡਿਜ਼ਾਈਨਰ ਜਿਹੇ ਸੂਟ ਨੇ ਜੀ ਇਹ ਵਾਲੇ, ਸਰਦਾਰੀ ਲੁੱਕ ਵਾਲੇ ਸੂਟ ਨੇ ਜੀ। ਹਰੇਕ ਤਰ੍ਹਾਂ ਦੀ ਏਜ ਦੀਆਂ ਜਿਹੜੀਆਂ ਭੈਣਾਂ ਨੇ ਵੇਅਰ ਕਰ ਸਕਦੀਆਂ ਨੇ। ਇਹ ਸੂਟ ਗਰਲਿਸ਼ ਲੁੱਕ ਵੀ ਦੇਣਗੇ। ਬਾਕੀ ਸਾਰਾ ਸਟਿਚਿੰਗ ਤੇ ਹੁੰਦਾ ਜੀ, ਆਪਾਂ ਕਿਵੇਂ ਦੀ ਸਟਿਚਿੰਗ ਜਿਹੜੀ ਕਰਵਾਉਂਦੇ ਆ। ਦੁਪੱਟਾ ਇਹਦਾ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਲਓ, ਦੁਪੱਟਾ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ। ਔਰ ਦੁਪੱਟਾ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਖੁੱਲਾ ਡੁੱਲਾ ਦੁਪੱਟਾ। ਜਿਹੜੀਆਂ ਭੈਣਾਂ ਡੇਲੀ ਗੁਰਦੁਆਰਾ ਸਾਹਿਬ ਜਾਂਦੀਆਂ ਨੇ ਜਾਂ ਵੀਕਐਂਡ ਤੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਤਾਂ ਤੁਸੀਂ ਈਜ਼ੀਲੀ ਇਹ ਸੂਟਾਂ ਨੂੰ ਵੇਅਰ ਕਰਕੇ ਜਾ ਸਕਦੇ ਹੋ। ਔਰ ਛੋਟੇ-ਮੋਟੇ ਫੰਕਸ਼ਨ ਤੇ, ਜਿਵੇਂ ਮੈਂ ਪਹਿਲਾਂ ਵੀ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਆ ਵੀ ਜਿਵੇਂ ਕਾਫੀ ਭੈਣਾਂ ਨੂੰ ਇਹ ਮੈਨੂੰ ਇਹੀ ਮੈਸੇਜ ਆਉਂਦਾ ਕਿ ਦੀ ਅਸੀਂ ਜਿਵੇਂ ਛੋਟੇ-ਮੋਟੇ ਫੰਕਸ਼ਨ ਤੇ ਜਾਣਾ ਹੁੰਦਾ ਤਾਂ ਸਾਨੂੰ ਐਵੇਂ ਦੇ ਸੂਟ ਲਿਆ ਕੇ ਦਿਓ। ਤੇ ਅੱਜ ਇਹ ਵਾਲੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ। ਅਗਰ ਤੁਹਾਨੂੰ ਇਹ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਚੈੱਕ ਕਰੋ। ਲਓ ਜੀ, ਅਗਲਾ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ। ਇਹ ਰਹੇਗੀ ਜੀ ਪਲੇਨ ਸਲਵਾਰ ਇਹਦੇ ਨਾਲ ਔਰ ਇਹ ਰਹੇਗਾ ਜੀ ਦੁਪੱਟਾ। ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਜਦੋਂ ਫੁੱਲ ਪਿਓਰ ਦੀ ਗੱਲ ਆ ਗਈ ਤਾਂ ਤੁਹਾਨੂੰ ਪਿਓਰ ਹੀ ਦਵਾਂਗੇ, ਕੁਛ ਇਦਾਂ ਨਹੀਂ ਹੈਗਾ ਕਿ ਕਹਿ ਕੇ ਤੁਹਾਨੂੰ ਕੁਛ ਹੋਰ ਤੇ ਤੁਹਾਨੂੰ ਭੇਜਾਂਗੇ ਕੁਛ ਹੋਰ। ਨਹੀਂ ਜੀ, ਕਲਰ ਦਾ ਥੋੜਾ ਬਹੁਤਾ ਚੇਂਜ ਹੋ ਸਕਦਾ ਕਿਉਂਕਿ ਕੈਮਰੇ ਦੇ ਵਿੱਚ ਕਈ ਵਾਰ ਕਲਰ ਜਿਹੜਾ ਸਹੀ ਨਹੀਂ ਆਉਂਦਾ ਹੈਗਾ। ਬਾਕੀ ਇਹ ਹੋਏਗਾ ਕਿ ਜੋ ਵੀ ਕਲਰ ਤੁਹਾਡੇ ਕੋਲ ਪਹੁੰਚੇਗਾ, ਜਿਹੜਾ ਤੁਸੀਂ ਸਿਲੈਕਟ ਕੀਤਾ ਹੋਏਗਾ, ਉਹ ਜਦੋਂ ਸਾਹਮਣੇ ਤੁਹਾਡੇ ਕੋਲ ਪਹੁੰਚੇਗਾ, ਉਹ ਤੁਹਾਡੀ ਸੋਚ ਤੋਂ ਕਿਤੇ ਵੀ ਜ਼ਿਆਦਾ ਪਰਾਂ ਹੋਏਗਾ ਜੀ, ਕਿ ਉਹ ਸਾਹਮਣੇ ਕਲਰ ਜਿਹੜੇ ਨਾ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਇਹਦੇ ਵਿੱਚ ਇੱਕ ਕਲਰ ਰਹੇਗਾ ਜੀ ਇਹ ਵਾਲਾ, ਬਹੁਤ ਹੀ ਪਿਆਰਾ ਕਲਰ ਹੈ ਜੀ ਇਹ ਵੀ। ਇਹ ਰਹੇਗੀ ਜੀ ਚੁੰਨੀ ਇਹਦੇ ਨਾਲ, ਇਹ ਰਹੇਗੀ ਜੀ ਸ਼ਰਟ ਇਹਦੇ ਨਾਲ। ਜਿਵੇਂ ਤੁਹਾਨੂੰ ਪਹਿਲਾਂ ਇੱਕ ਪੀਸ ਖੋਲ ਕੇ ਦਿਖਾਇਆ, ਇਵੇਂ ਦੀ ਸ਼ਰਟ ਰਹੇਗੀ ਜੀ।
ਲਓ ਜੀ, ਚੈੱਕ ਕਰੀ ਜਾਓ, ਫਲੋਰਾ ਦਾ ਬ੍ਰਾਂਡ ਹੈ, ਤੁਸੀਂ ਦੇਖ ਸਕਦੇ ਹੋ ਉੱਪਰ ਸਟੈਂਪ ਲੱਗੀ ਹੋਈ ਹੈ ਜੀ ਬਕਾਇਦਾ। ਆਪਾਂ ਤੁਹਾਨੂੰ ਜਿਹੜੀ ਇਹ ਸਲਿੱਪ ਲੱਗੀ ਹੋਈ ਉੱਪਰ ਨਾਲ ਸਟੈਂਪ ਲੱਗੇ ਹੋਏ ਕਾਰਡ, ਇਹ ਤੁਹਾਨੂੰ ਨਾਲ ਹੀ ਭੇਜਾਂਗੇ ਜੀ। ਬਾਕੀ ਜਦੋਂ ਤੁਸੀਂ ਬ੍ਰਾਂਡ ਖੋਲੋਗੇ ਜੀ, ਤੁਹਾਨੂੰ ਸਾਰਾ ਪਤਾ ਲੱਗ ਜਾਣਾ ਕਿ ਵਾਕਈ ਹੀ ਤੁਸੀਂ ਜਿਹੜਾ ਬ੍ਰਾਂਡ ਖੋਲਿਆ। ਇੰਨੀ ਕੁ ਜ਼ਿਆਦਾ ਖੁਸ਼ਬੂ ਇਹਦੇ ਵਿੱਚੋਂ ਆਉਂਦੀ ਨਾ, ਅਸੀਂ ਜਦੋਂ ਦਿਨ ਇਹ ਸਾਡੇ ਕੋਲ ਕੱਪੜਾ ਪਹੁੰਚਿਆ ਸੀ ਤਾਂ ਸਾਡੇ ਘਰ ਦੇ ਸਾਰੇ ਕਹਿ ਰਹੇ ਸੀ ਅੱਜ ਪਤਾ ਨਹੀਂ ਘਰ ਦੇ ਵਿੱਚ ਕਿਸ ਨੇ ਕਿਹੜਾ ਪਰਫਿਊਮ ਲਗਾਇਆ ਵੀ ਬੜੀ ਸੋਹਣੀ ਖੁਸ਼ਬੂ ਆ ਰਹੀ ਹੈ। ਬਟ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਫਲੋਰਾ ਦੇ ਸੂਟ ਆਏ ਹੋਏ ਨੇ ਜੀ ਘਰੇ। ਜਦੋਂ ਖੋਲ ਕੇ ਦੇਖਿਆ ਤਾਂ ਫਿਰ ਪਤਾ ਲੱਗਿਆ ਕਿ ਹਾਂ ਵੀ ਫਲੋਰਾ ਦੇ ਸੂਟਾਂ ਨੇ ਘਰ ਦੇ ਵਿੱਚ ਖੁਸ਼ੀਆਂ ਜਿਹੜੀਆਂ ਲਿਆ ਰੱਖੀਆਂ ਨੇ ਵੀ ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਜੇ ਤੁਹਾਨੂੰ ਇਹ ਕਲਰ ਪਸੰਦ ਹੈ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ। ਇਸ ਤੋਂ ਇਲਾਵਾ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਆਰੀ ਵਰਕ ਦੇ ਉੱਪਰ, ਤੁਸੀਂ ਹੈਂਡ ਵਰਕ ਦੇ ਉੱਪਰ, ਫੁਲਕਾਰੀ ਦਾ ਸੂਟ ਬਣਾਉਣਾ ਚਾਹੁੰਦੇ ਹੋ, ਕਿਸੇ ਤਰ੍ਹਾਂ ਦਾ ਵੀ ਸੂਟ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਸਾਡੇ ਤੋਂ ਕਰਵਾ ਸਕਦੇ ਹੋ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ, ਬਹੁਤ ਹੀ ਖੁੱਲਾ ਡੁੱਲਾ ਦੁਪੱਟਾ ਹੈ ਜੀ। ਦੁਪੱਟਿਆਂ ਨਾਲ ਹੀ ਸੂਟ ਦੀ ਗ੍ਰੇਸ ਹੁੰਦੀ ਹੈ ਜੀ। ਚੈੱਕ ਕਰੀ ਜਾਓ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਸੌਫਟ ਹੈ, ਲਾਈਟ weight ਹੈ, ਫੁੱਲ ਪਿਓਰ ਦੇ ਵਿੱਚ ਹੈ ਜੀ। ਦੁਪੱਟੇ ਬਹੁਤ ਖੁੱਲੇ ਡੁੱਲੇ ਨੇ। ਢਾਈ ਤੋਂ ਪੌਣੇ ਤਿੰਨ ਮੀਟਰ ਦੀ ਸ਼ਰਟ ਰਹੇਗੀ, ਢਾਈ ਤੋਂ ਪੌਣੇ ਤਿੰਨ ਮੀਟਰ ਦੀ ਸਲਵਾਰ ਰਹੇਗੀ ਜੀ। ਈਜ਼ੀਲੀ ਤੁਹਾਡੇ ਸੂਟ ਜਿਹੜੇ ਨੇ ਬਣਨਗੇ ਜੀ। ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ, ਖਾਸ ਕਰਕੇ ਜਿਹੜੀਆਂ ਭੈਣਾਂ ਆਪਣੀਆਂ ਬਾਹਰ ਵਾਲੀਆਂ ਨੇ, ਫੋਰਨ ਵਾਲੀਆਂ ਨੇ, ਉਹਨਾਂ ਦੇ ਮੈਸੇਜ ਇਹੀ ਹੁੰਦੇ ਨੇ ਕਿ ਦੀਦੀ ਸਾਡੀ ਸਲਵਾਰ ਜਿਹੜੀ ਹੈਵੀ ਹੋਣੀ ਚਾਹੀਦੀ, ਤਾਂ ਉਹਨਾਂ ਦੀਆਂ ਸਲਵਾਰਾਂ ਫੁੱਲ ਹੈਵੀ ਬਣਨਗੀਆਂ ਜੀ ਇਹਨਾਂ ਦੇ ਵਿੱਚ। ਲਓ ਚੈੱਕ ਕਰੀ ਜਾਓ, ਕਲਰ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ। ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ, ਬਹੁਤ ਹੀ ਜ਼ਿਆਦਾ ਸੌਫਟਨੈਸ ਹੈ ਜੀ ਕੱਪੜੇ ਦੇ ਵਿੱਚ। ਜਿੰਨੇ ਸੂਟ ਤੁਹਾਨੂੰ ਦਿਖਾਏ ਨੇ ਸਾਰੇ ਫਲੋਰਾ ਬ੍ਰਾਂਡ ਦੇ ਦਿਖਾਏ ਨੇ ਜੀ। ਹੋਪ ਕਿ ਤੁਹਾਨੂੰ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਣੀ। ਬਾਕੀ ਤੁਹਾਨੂੰ ਸਟਿਚਿੰਗ ਵੀ ਆਪਾਂ ਆਪਣੀ ਦਿਖਾ ਦਿੱਤੀ ਹੈ ਜੀ, ਕਿਵੇਂ ਦੀ ਸਟਿਚਿੰਗ ਆਪਾਂ ਕਰਦੇ ਹਾਂ, ਤੇ ਤੁਹਾਨੂੰ ਸਾਰਾ ਕੁਝ ਵਧੀਆ ਲੱਗਿਆ ਹੋਣਾ। ਅਗਰ ਵਧੀਆ ਲੱਗਿਆ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਔਰ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਚੈਨਲ ਸਬਸਕ੍ਰਾਈਬ ਕਰੋਗੇ ਤਾਂ ਹੀ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇਗੀ। ਤੇ ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ ਤਾਂ ਵੀਡੀਓ ਕਾਫੀ ਲੇਟ ਦੇਖਦੇ ਹੋ, ਤੇ ਫਿਰ ਉਦੋਂ ਤੱਕ ਦਾ ਸਾਰੇ ਸੂਟ ਜਿਹੜੇ ਨੇ ਨਿਕਲ ਚੁੱਕੇ ਹੁੰਦੇ ਨੇ। ਚਲੋ ਜੀ, ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ, ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।